Hello and welcome my dear students, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਸੋ ਬਹੁਤ ਸਾਰੇ ਬੱਚੇ ਕੀ, ਇਵਨ ਸਾਰੇ ਹੀ ਬੱਚੇ ਪਰੇਸ਼ਾਨ ਨੇ ਕਿ ਉਹਨਾਂ ਦਾ ਜਿਹੜਾ 11th class ਦਾ ਰਿਜ਼ਲਟ ਹੈ ਉਹ ਕਿਉਂ ਨਹੀਂ ਆ ਰਿਹਾ, ਠੀਕ ਹੈ। ਤੁਹਾਡੇ ਨਾਲ ਨਾਲ ਰਜੇ ਅਸੀਂ ਵੀ ਵੇਟ ਕਰ ਰਹੇ ਹਾਂ। ਬਹੁਤ ਸਾਰੇ ਬੱਚਿਆਂ ਨੂੰ ਨਾ ਇਦਾਂ ਹੁੰਦਾ ਕਿ ਜਿਵੇਂ ਸਾਡੇ ਡਾਇਰੈਕਟ ਰਿਲੇਸ਼ਨਸ ਹੁੰਦੇ ਨੇ ਪੰਜਾਬ ਬੋਰਡ ਦੇ ਹੈੱਡ ਦੇ ਨਾਲ, ਹਨਾ। ਸੋ ਦੇਖੋ, ਇਦਾਂ ਦਾ ਕੁਝ ਵੀ ਨਹੀਂ ਹੈ। ਜੋ ਵੀ ਅਸੀਂ ਤੁਹਾਨੂੰ ਗੱਲ ਕਹਿਣੇ ਆ, ਜਿਵੇਂ ਜਦੋਂ ਆਪਾਂ ਪਹਿਲਾਂ ਐਕਸਪੈਕਟੇਸ਼ਨ ਲਗਾਈ ਸੀ ਕਿ ਤੁਹਾਡੀ ਆਨਸਰ ਕੀ ਆ ਜਾਏਗੀ ਔਰ ਨੈਕਸਟ ਡੇ ਤੁਹਾਡੀ ਆਨਸਰ ਕੀ ਆ ਗਈ, ਉਹ ਕੋਇਨਸੀਡੈਂਸ ਸੀਗਾ ਕਿ ਆਪਾਂ ਇੱਕ ਪੋਸਿਬਿਲਿਟੀ ਜਤਾਈ ਸੀ, ਉਹ ਪੋਸਿਬਿਲਿਟੀ ਹੋਣ ਦੇ ਚਾਂਸ ਜ਼ਿਆਦਾ ਸੀ ਤਾਂ ਅਗਲੇ ਦਿਨ ਹੀ ਉਹ ਪੋਸਿਬਿਲਿਟੀ ਹੋ ਗਈ। ਤੁਹਾਡੇ ਨਾਲ ਕਿਸੇ ਵੀ YouTube channel ਤੇ ਜੋ ਵੀ ਗੱਲ ਕੀਤੀ ਜਾ ਰਹੀ ਹੈ, ਉਹ ਹਰੇਕ ਪੋਸਿਬਿਲਿਟੀ ਬੇਸ ਤੇ ਕੀਤੀ ਜਾ ਰਹੀ ਹੈ। ਪੋਸਿਬਿਲਿਟੀ ਕੀ ਹੁੰਦੀ ਹੈ? ਸੰਭਾਵਨਾ, ਠੀਕ ਹੈ। ਸੰਭਾਵਨਾ ਦੇ ਵਿੱਚ ਆਪਾਂ ਅੱਛੇ ਤਰੀਕੇ ਨਾਲ ਪੜ੍ਹਿਆ ਹੈ ਕਿ ਜੋ ਵੀ ਤੁਹਾਨੂੰ ਗੱਲ ਕਹੀ ਜਾ ਰਹੀ ਹੈ ਉਹਦੇ ਹੋਣ ਦੇ ਚਾਂਸਸ ਹੈਗੇ ਵੀ ਨੇ, ਨਹੀਂ ਵੀ ਹੈਗੇ, ਠੀਕ ਹੈ। ਅਸੀਂ ਤੁਹਾਨੂੰ ਕਦੇ ਇਹ ਕੋਈ ਵੀ ਚੈਨਲ ਹੈ, ਅਗਰ ਕੋਈ ਵੀ ਇੱਦਾਂ ਬੋਲਦਾ ਹੈ ਕਿ ਜੀ 100% ਫਲਾਨੇ ਨੂੰ ਆਜੂ, ਢਿਮਕੇ ਨੂੰ ਆਜੂ, ਤਾਂ ਉਹ ਦੇਖੋ ਇੱਕ ਰੋਂਗ ਇਨਫੋਰਮੇਸ਼ਨ ਹੈ ਜੋ ਤੁਹਾਡੇ ਤੱਕ ਭੇਜੀ ਜਾ ਰਹੀ ਹੈ। ਹਰੇਕ ਜਣਾ ਬੇਟਾ ਤੁਹਾਨੂੰ ਪ੍ਰੋਬੇਬਿਲਿਟੀ ਹੀ ਦੱਸ ਰਿਹਾ ਹੈ। ਸੋ ਉਹ ਆਪਾਂ ਵੀ ਸੇਮ ਚੀਜ਼ ਹੀ ਕਰ ਰਹੇ ਹਾਂ, ਠੀਕ ਹੈ ਜੀ। ਸੋ ਤੁਹਾਡੇ ਵਾਂਗੂ ਅਸੀਂ ਵੀ ਵੇਟ ਕਰ ਰਹੇ ਹਾਂ। ਸੋ ਫਿਲਹਾਲ ਇਸ ਟਾਈਮ ਤੇ ਮੇਰੇ ਵੱਲੋਂ ਤੁਹਾਨੂੰ ਇਹੀ ਸਲਾਹ ਹੈ ਕਿ ਆਪਣੀ ਸਾਰੀ ਐਨਰਜੀ ਜਿਹੜੀ ਹੈਗੀ ਹੈ ਉਹ ਹਰੇਕ ਚੈਨਲ ਤੇ ਜਾ ਕੇ ਕਮੈਂਟ ਕਰਨ ਦੀ ਬਜਾਏ ਕਿ ਜੀ ਸਾਨੂੰ ਦੱਸੋ ਰਿਜ਼ਲਟ ਕਦੋਂ ਆਏਗਾ, ਸਾਨੂੰ ਦੱਸੋ ਰਿਜ਼ਲਟ ਕਦੋਂ ਆਏਗਾ, ਤਾਂ ਇਹ ਐਨਰਜੀ ਵੇਸਟ ਕਰਨ ਦੀ ਬਜਾਏ ਅਗਰ ਆਪਾਂ ਇਸ ਐਨਰਜੀ ਨੂੰ ਡਾਇਵਰਟ ਕਰ ਲਈਏ ਆਪਣੀ ਪੜ੍ਹਾਈ ਦੇ ਵਿੱਚ ਤਾਂ ਉਹ ਸਭ ਤੋਂ ਬੈਸਟ ਰਹੇਗਾ। ਤੁਸੀਂ ਕਹੋਗੇ ਮੈਮ ਕਲਾਸਾਂ ਤਾਂ ਸ਼ੁਰੂ ਨਹੀਂ ਹੋਈਆਂ, ਅਸੀਂ ਪੜ੍ਹਾਈ ਕਿਵੇਂ ਸ਼ੁਰੂ ਕਰ ਲਈਏ? ਬੇਟਾ ਜੀ, ਤੁਹਾਡੀਆਂ ਕਲਾਸਾਂ ਸ਼ੁਰੂ ਨਹੀਂ ਹੋਈਆਂ ਆਫੀਸ਼ੀਅਲੀ। ਮੋਬਾਈਲ ਫੋਨ ਤਾਂ ਸਾਰਿਆਂ ਕੋਲ ਹੈਗੇ ਨੇ ਨਾ, ਆਬਵੀਅਸਲੀ ਸਾਰਿਆਂ ਕੋਲ ਫੋਨ ਹੋਣੇ ਨੇ। ਹਰੇਕ ਫੋਨ ਦੇ ਵਿੱਚ 11th class ਦੀਆਂ ਬਹੁਤ ਹੀ ਵਧੀਆ ਵਧੀਆ ਕਲਾਸਿਸ ਪਈਆਂ ਨੇ। ਤੁਸੀਂ ਕੁਝ ਵੀ ਸਰਚ ਕਰੋਗੇ ਤੁਹਾਨੂੰ ਇੰਨੇ ਟੌਪਿਕ ਮਿਲ ਜਾਣਗੇ ਉਹਦੇ ਉੱਪਰ, ਠੀਕ ਹੈ ਜੀ। ਸੋ ਮੈਂ ਜਿਹੜੇ ਬੱਚੇ ਨੂੰ ਮੈਂ ਪਰਸਨਲੀ ਗਾਈਡ ਕਰਦੀ ਹਾਂ ਉਹਨਾਂ ਨੂੰ ਵੀ ਮੈਂ ਇਹੀ ਚੀਜ਼ ਕਹੀ ਹੋਈ ਹੈ, ਉਹਨਾਂ ਨੂੰ ਮੈਂ ਪਰਟੀਕੂਲਰ ਚੈਨਲ ਲੱਭ ਕੇ ਵੀ ਦਿੱਤੇ ਹੋਏ ਨੇ ਕਿ ਭਾਈ ਇੱਥੋਂ ਆਪਣੇ ਮੈਥ ਦੀ ਤਿਆਰੀ ਸ਼ੁਰੂ ਕਰਨੀ ਸ਼ੁਰੂ ਕਰੋ, ਹਨਾ, ਕੈਮਿਸਟਰੀ ਦੀ ਆਪਣੀ ਨੋਟਸ ਵਗੈਰਾ ਬਣਾ ਲਓ ਜਾ ਕੇ, ਤੁਸੀਂ ਫਿਜ਼ਿਕਸ ਦੇ ਨੋਟਸ ਵਗੈਰਾ ਬਣਾ ਲਓ ਜਾ ਕੇ, ਕਿਉਂਕਿ ਉੱਥੇ ਜਾ ਕੇ ਜਿਹੜਾ ਹੈਗਾ ਕਈ ਵਾਰ ਸਾਨੂੰ ਸਮਝ ਨਹੀਂ ਲੱਗਦਾ ਤਾਂ ਟੀਚਰਸ ਕੋਲ ਮਤਲਬ ਇੰਨਾ ਉਹ ਨਹੀਂ ਹੁੰਦਾ ਕਿ ਆਪਾਂ ਜਦੋਂ ਮਰਜ਼ੀ ਜਾ ਕੇ ਪੁੱਛ ਲਈਏ, ਕਿਉਂਕਿ ਇੱਕ ਪਾਰਟਿਕੂਲਰ ਟਾਈਮ ਪੀਰੀਅਡ ਹੈ ਨਾ ਉਹਨਾਂ ਦਾ। ਨੋ ਡਾਊਟ ਉਹ ਸਾਰੇ ਡਾਊਟਸ ਵਗੈਰਾ ਲੈਂਦੇ ਨੇ, ਬਟ ਫਿਰ ਵੀ ਤੁਹਾਡੇ ਅੱਛੇ ਨੰਬਰਾਂ ਨੂੰ ਇਨਸ਼ੋਰ ਕਰਨ ਦੇ ਲਈ ਮੇਰੀ ਸਭ ਨੂੰ ਇਹੀ ਸਲਾਹ ਹੈ ਕਿ ਭਾਈ ਇੱਕ ਬਾਜ਼ਾਰ ਦੇ ਵਿੱਚੋਂ ਕੋਈ 100 150 ਵਾਲਾ ਰਜਿਸਟਰ ਲੈ ਆਓ, ਉਹਦੇ ਤੋਂ ਆਪਣੇ YouTube ਤੋਂ ਦੀ ਮਦਦ ਦੇ ਨਾਲ ਆਪਣੇ ਨੋਟਸ ਬਣਾਉਣੇ ਸ਼ੁਰੂ ਕਰ ਦਿਓ, ਠੀਕ ਹੈ। ਤੁਹਾਡਾ ਜਿਹੜਾ ਰਿਜ਼ਲਟ ਹੈ ਨੋ ਡਾਊਟ ਉਹ ਲੇਟ ਤਾਂ ਹੈਗਾ ਏ, ਕਿਉਂਕਿ ਦੇਖੋ ਆਪਣੇ ਕੋਲ ਅਗਲਾ ਮਹੀਨਾ ਹੀ ਹੈ, ਉਸ ਤੋਂ ਬਾਅਦ ਤਾਂ ਵੋਟਾਂ ਵਗੈਰਾ ਵਾਲਾ ਸਾਰਾ ਸਿਲਸਿਲਾ ਸ਼ੁਰੂ ਹੋ ਜਾਣਾ ਹੈ, ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਪੇਪਰ ਪਹਿਲਾਂ ਹੀ ਇਸ ਲਈ ਲਿਆ ਗਿਆ ਤਾਂ ਕਿ ਵੋਟਾਂ, ਮਤਲਬ ਵੋਟਾਂ ਕਿਉਂਕਿ ਆ ਰਹੀਆਂ ਨੇ ਇਸ ਵਾਰ, ਠੀਕ ਹੈ ਜੀ। ਸੋ ਉਸ ਮੁਤਾਬਿਕ ਤਾਂ ਤੁਹਾਡਾ ਥੋੜਾ ਜਿਹਾ ਡਿਲੇ ਚੱਲ ਰਿਹਾ ਹੈ, ਬਟ don't worry ਰਜੇ, ਇਹ ਸਾਰੀ ਸਿਰਦਰਦੀ ਡਿਪਾਰਟਮੈਂਟ ਦੀ ਹੈ, ਆਪਾਂ ਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਅਗਲੇ ਮਹੀਨੇ ਤੱਕ ਇਹ ਸਾਰਾ ਪ੍ਰੋਸੈਸ ਵਗੈਰਾ ਨਿਬੇੜ ਕੇ ਤੁਹਾਨੂੰ ਅਗਲੇ 1-1.5 ਮਹੀਨੇ ਦੇ ਅੰਦਰ ਅੰਦਰ ਇਹ ਤੁਹਾਨੂੰ ਭੇਜ ਦੇਣਗੇ ਜਿੱਥੇ ਵੀ ਤੁਹਾਡੀ ਸਿਲੈਕਸ਼ਨ ਹੋਊਗੀ। ਫਿਰ ਬੱਚੇ ਮੈਸੇਜ ਕਰਦੇ ਆ ਕਿ ਮੈਮ ਜੀ ਸਾਡੇ ਜੀ ਇੰਨੇ ਨੰਬਰ ਨੇ, ਮੈਮ ਸਾਡੇ ਇੰਨੇ ਨੰਬਰ ਨੇ, ਕਿ ਸਾਡਾ ਜਿਹੜਾ ਹੈਗਾ ਨਾਮ ਆ ਜਾਏਗਾ ਜਾਂ ਸਾਡਾ ਜਿਹੜੀ ਐਡਮਿਸ਼ਨ ਮਿਲ ਜਾਏਗੀ।
ਬੇਟਾ ਦੇਖੋ, ਮੇਰੇ ਤੋਂ ਇਹ ਕਹਾ ਕੇ ਕਿ ਹਾਂਜੀ ਬੇਟਾ ਐਡਮਿਸ਼ਨ ਮਿਲ ਜੂਗੀ, ਤੁਸੀਂ ਟੈਨਸ਼ਨ ਫ੍ਰੀ ਨਹੀਂ ਹੋ ਸਕਦੇ, ਠੀਕ ਹੈ। ਕੱਲ੍ਹ ਨੂੰ ਮੈਰਿਟ ਲਿਸਟ ਜ਼ਿਆਦਾ ਚੜ੍ਹ ਗਈ, ਫਿਰ ਮਤਲਬ ਮੈਂ ਵੀ ਤੁਹਾਨੂੰ ਜਵਾਬ ਦਿਆਂ ਨਾ, ਤੁਸੀਂ ਤਾਂ ਮੈਨੂੰ ਕਹੋਗੇ ਕਿ ਮੈਡਮ ਤੁਸੀਂ ਕਹਿਤਾ ਸੀਗਾ ਜੀ ਤੁਹਾਡੀ ਉਹ ਮਤਲਬ ਵੀ ਤੇਰੀ ਸਿਲੈਕਸ਼ਨ ਹੋ ਜੂਗੀ। ਹੁਣ ਮੈਂ ਹਰ ਇੱਕ ਚੀਜ਼ 100% ਸ਼ੋਰ ਨਹੀਂ ਨਾ ਬੋਲ ਸਕਦੀ, ਸ਼ੋਰਿਟੀ ਨਾਲ ਨਹੀਂ ਨਾ ਬੋਲ ਸਕਦੀ, ਕਿਉਂਕਿ ਤੁਹਾਨੂੰ ਵੀ ਪਤਾ ਏ ਕਿ ਪਿਛਲੀ ਵਾਰ 100 ਦੇ ਵਿੱਚੋਂ ਬੇਟਾ ਜੀ ਜਿਹੜੇ 60 65 ਵਾਲੇ ਬੱਚੇ ਨੇ ਉਹ ਜਮਾਂ ਹੀ ਲਾਸਟ ਤੇ ਪਹੁੰਚੇ ਸੀ, ਯਾਨੀ ਜਮਾਂ ਹੀ ਲਾਸਟ ਤੇ ਜਾ ਕੇ ਉਹਨਾਂ ਦੀ ਵਾਰੀ ਆਈ ਸੀ, ਠੀਕ ਹੈ। ਹੁਣ 100 ਦੇ ਮੁਕਾਬਲੇ ਤੁਸੀਂ 65 ਨੰਬਰ ਦੇਖ ਲਓ ਤੇ ਤੁਸੀਂ ਹੁਣ 150 ਦੇ ਮੁਕਾਬਲੇ ਨੰਬਰ ਦੇਖ ਲਓ, ਫਰਕ ਤਾਂ ਪਊਗਾ ਨਾ। ਵਿੱਚ ਚਲੇ ਜਾਓਗੇ ਤਾਂ ਹੀ ਤੁਹਾਡੀ ਸਿਲੈਕਸ਼ਨ ਹੋਊਗੀ, ਠੀਕ ਹੈ। ਹੋਰ ਜਿੰਨਾ ਮਰਜ਼ੀ ਕੁਛ ਕਰ ਲਓ, ਕੁਛ ਮਰਜ਼ੀ ਤੁਸੀਂ ਕੁਛ ਮਰਜ਼ੀ ਸੁਣੀ ਚੱਲੋ, ਆਪਣੇ ਦਿਲ ਨੂੰ ਤਸੱਲੀ ਦੇਣ ਦੇ ਲਈ, ਆਪਣੇ ਮਨ ਨੂੰ ਤਸੱਲੀ ਦੇਣ ਦੇ ਲਈ ਉਹ ਤੁਸੀਂ ਕਰ ਸਕਦੇ ਹੋ, ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੈ। ਪਰ ਇਹ ਵੀਡੀਓ ਉਹਨਾਂ ਬੱਚਿਆਂ ਦੇ ਲਈ ਹੈ ਜੋ ਜੈਨੂਅਨਲੀ ਮੇਰੀ ਇਹ ਵੀਡੀਓ ਦਾ ਵੇਟ ਕਰ ਰਹੇ ਸੀ, ਕਿਉਂਕਿ ਦੇਖੋ ਉਹ ਫਾਲਤੂ ਜਿਹੀ ਦੀਆਂ ਵੀਡੀਓਜ਼ ਨਹੀਂ ਬਣਦੀਆਂ ਹਨਾ ਕਿ ਜੀ ਐ ਹੋਊਗਾ ਜੀ, ਫਲਾਨਾ ਹੋਊਗਾ, ਢਿਮਕਾ ਹੋਊਗਾ। ਨਹੀਂ, ਤੁਹਾਡੇ ਜਦੋਂ ਜੈਨੂਅਨ ਡਾਊਟਸ ਨੇ ਉਦੋਂ ਮੈਂ ਕਲੀਅਰ ਕਰ ਦਿੰਦੀ ਹਾਂ। ਹੁਣ ਵੀ ਮੈਨੂੰ ਲੱਗਿਆ ਕਿ ਬੱਚੇ ਬਹੁਤ ਬੇਸਬਰੀ ਨਾਲ ਵੀਡੀਓ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਬੱਚਿਆਂ ਨੂੰ ਇੱਦਾਂ ਕਿ ਮੈਮ ਪਲੀਜ਼ ਕੁਝ ਵੀ ਬੋਲ ਦਿਓ ਆ ਕੇ, ਪਰ ਬੋਲ ਦਿਓ। ਸੋ ਇਸ ਲਈ ਮੈਂ ਇਹ ਵੀਡੀਓ ਬਣਾ ਰਹੀ ਹਾਂ, ਤੁਹਾਨੂੰ ਦੱਸ ਰਹੀ ਹਾਂ ਕਿ ਬੇਟਾ ਜੀ don't waste your energy. ਦੇਖੋ ਲਾਈਫ 'ਚ ਦੋ ਚੀਜ਼ਾਂ ਹੁੰਦੀਆਂ ਨੇ ਹਨਾ, ਇੱਕ ਉਹ ਚੀਜ਼ ਹੈ ਜਿਹੜੀ ਤੁਹਾਡੇ ਹੱਥ 'ਚ ਹੈ, ਜਿਹੜੀ ਤੁਹਾਡੇ ਹੱਥ 'ਚ ਹੈ ਤੁਸੀਂ ਉਹਦਾ ਬਹੁਤ ਕੁਝ ਕਰ ਸਕਦੇ ਹੋ, ਉਹ ਸਿਚੁਏਸ਼ਨ ਨੂੰ ਬਦਲ ਸਕਦੇ ਹੋ। ਪਰ ਬੇਟਾ ਜਿਹੜੀ ਸਿਚੁਏਸ਼ਨ ਤੁਹਾਡੇ ਹੱਥ 'ਚ ਨਹੀਂ ਹੈਗੀ ਉਹਨੂੰ ਕਿਉਂ ਆਪਦੇ ਹੱਥ 'ਚ ਲੈਣ ਨੂੰ ਫਿਰਦੇ ਹੋ? ਰਿਜ਼ਲਟ ਆਉਣਾ ਨਾ ਤੁਹਾਡੇ ਹੱਥ 'ਚ ਹੈ ਨਾ ਮੇਰੇ ਹੱਥ 'ਚ ਹੈ, ਉਹ ਜਦੋਂ ਆਉਣਾ ਉਹਨੇ ਉਦੋਂ ਹੀ ਆਉਣਾ, ਠੀਕ ਹੈ ਜੀ। ਹਜੇ ਤਾਂ ਰਿਵਾਈਜ਼ ਆਨਸਰ ਕੀ ਆਏਗੀ, ਹੁਣ ਦੇਖੋ ਆਪਾਂ ਇੰਨੀਆਂ ਆਬਜੈਕਸ਼ਨਾਂ ਲਾਈਆਂ ਨੇ, ਉਹਨਾਂ ਨੂੰ ਵੀ ਸਮਾਂ ਚਾਹੀਦਾ ਆਬਜੈਕਸ਼ਨਾਂ ਚੈੱਕ ਕਰਨ ਨੂੰ ਵੀ ਭਾਈ ਸਾਰੀਆਂ ਆਬਜੈਕਸ਼ਨਾਂ ਨੇ, ਕਿੰਨੀਆਂ ਕੁ ਆਬਜੈਕਸ਼ਨਾਂ ਨੇ, ਕਿਹੜੇ ਹਿਸਾਬ ਨਾਲ ਸਾਰਾ ਸਿਸਟਮ ਹੈ। ਫਿਰ ਉਹਨਾਂ ਨੇ ਦੇਖਣਾ ਵੀ ਹੈ ਕਿ ਆਬਜੈਕਸ਼ਨਾਂ ਸਹੀ ਨੇਗੀਆਂ ਕਿ ਜਿਹੜੀਆਂ ਬੱਚਿਆਂ ਨੇ ਭੇਜੀਆਂ ਨੇ, ਕਿਤੇ ਬੱਚੇ ਸਹੀ ਨੇ ਅਸੀਂ ਗਲਤ ਹਾਂ, ਉਹ ਚੀਜ਼ ਨੇ ਡਿਸਾਈਡ ਵੀ ਕਰਨਾ, ਫਿਰ ਉਹ ਦੁਬਾਰਾ ਆਨਸਰ ਕੀਆਂ ਭੇਜਣਗੇ। ਬਹੁਤ ਕੰਮ ਹੈ ਡਿਪਾਰਟਮੈਂਟ ਕੋਲ ਹਨਾ, ਇਕੱਲਾ ਆਪਣਾ ਕੰਮ ਥੋੜ੍ਹੀ ਹੈ ਜੀ। ਸੋ ਵੇਟ ਕਰੋ ਰਾਜੇ, ਥੋੜ੍ਹੀ ਜਿਹੀ ਸਬਰ ਨਾਲ ਚੱਲਣਾ ਪੈਂਦਾ, ਇਹ ਚੀਜ਼ਾਂ ਸਾਨੂੰ ਸਬਰ ਕਰਨਾ ਸਿਖਾਉਂਦੀਆਂ ਨੇਗੀਆਂ। ਸੋ ਸਾਰੇ ਜਣੇ ਫਿਲਹਾਲ ਮਤਲਬ ਉਹ ਹੁੰਦਲਹੇੜੀ ਜੀ ਨਾ ਮਚਾਓ, ਮਤਲਬ ਭਗਦੜ ਜੀ ਨਾ ਮਚਾਓ, ਸ਼ਾਂਤੀ ਰੱਖੋ ਸਾਰੇ ਜਣੇ, ਆਪਣਾ ਸਿਲੇਬਸ ਸ਼ੁਰੂ ਕਰੋ। ਜੋ ਵੀ ਤੁਸੀਂ ਜਿਹੜਾ ਹੈਗਾ ਤੁਸੀਂ ਜਾਣਾ ਹੈ ਉਧਰ ਨੂੰ ਤੁਸੀਂ ਚੱਲੋ। ਜਿਨ੍ਹਾਂ ਦੇ 70-80 ਨੰਬਰ ਨੇ ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਤੁਸੀਂ ਆਪਣੀ ਡਮੀ ਐਡਮਿਸ਼ਨ ਕਿਤੇ ਲੈ ਲਓ, ਕਿਉਂਕਿ ਦੇਖੋ 60 ਨੰਬਰ ਤਾਂ ਸਾਰਿਆਂ ਦੇ ਹੋਣੇ ਹੀ ਚਾਹੀਦੇ ਨੇ, ਪਰ ਮੈਂ ਮਤਲਬ ਇਹ ਨਹੀਂ ਹੈ ਕਿ ਜਿਹੜਾ 60 ਵਾਲਾ ਉਹਦੀ 100% ਗਰੰਟੀ ਮਤਲਬ ਆਪਾਂ ਲੈ ਲਈਏ ਕਿ ਤੁਹਾਡੀ ਸਿਲੈਕਸ਼ਨ ਹੋ ਜਾਏਗੀ। ਸੋ ਜਿਹੜੇ 60-70 ਵਾਲੇ ਬੱਚੇ ਨੇ ਉਹਨਾਂ ਨੂੰ ਮੇਰੀ ਇਹੀ ਗੁਜ਼ਾਰਿਸ਼ ਹੈ ਬੇਟਾ ਕਿ ਤੁਸੀਂ ਇੱਕ ਵਾਰ ਕਿਤੇ ਡਮੀ ਜਿਹੀ ਐਡਮਿਸ਼ਨ ਲੈ ਲਓ, ਜੇ ਤੁਹਾਡਾ ਗਾਹਾਂ ਮੈਰੀਟੋਰੀਅਸ ਤੇ ਸਕੂਲ ਆਫ ਐਮੀਨੈਂਸ 'ਚ ਬਣ ਗਿਆ ਤਾਂ ਨਾਮ ਕੱਟ ਦੇਣਗੇ, ਐਡਾ ਕੋਈ ਇਸ਼ੂ ਨਹੀਂ ਹੈ, ਤੁਹਾਡਾ ਨਾਮ ਕੱਟ ਕੇ ਦੁਬਾਰਾ ਜਿਹੜੇ ਵੀ ਸਕੂਲ 'ਚ ਤੁਹਾਡੀ ਐਡਮਿਸ਼ਨ ਹੋਊਗੀ ਉੱਥੇ ਤੁਹਾਡਾ ਦਾਖਲਾ ਭਰਾ ਲੈਣਗੇ। ਪਰ ਅਗਰ ਜ਼ਿਆਦਾ ਫੀਸ ਹੈ ਕਿ ਕੋਈ 1200-1500, ਕੋਈ 2000 2500 ਫੀਸ ਹੈ ਤੁਹਾਡੀ, ਤਾਂ ਫਿਰ ਰਹਿਣ ਦਿਓ, YouTube ਤੋਂ ਆਪਣੀ ਤਿਆਰੀ ਕਰ ਲਓ, ਐਨੇ ਬਾਅਦ ਵਿੱਚ ਲੇਟ ਜਿਹੜੀਆਂ ਐਡਮਿਸ਼ਨਾਂ ਨੇ ਹੋ ਜਾਂਦੀਆਂ ਨੇ, ਠੀਕ ਹੈ ਜੀ। ਚਲੋ, ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮਾੜੀ ਜਿਹੀ ਗਾਈਡੈਂਸ ਮਿਲੀ ਹੋਏਗੀ ਕਿ ਤੁਸੀਂ ਇਸ ਟਾਈਮ ਕੀ ਕਰਨਾ ਹੈ। ਸਬਰ ਰੱਖੋ, ਜਦੋਂ ਵੀ ਕੋਈ ਨਵੀਂ ਅਪਡੇਟ ਆਏਗੀ ਤੁਹਾਨੂੰ ਚੈਨਲ ਦੇ ਉੱਪਰ ਮਿਲ ਜਾਏਗੀ। Thank you so much for watching this video and God bless you everyone.